ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਹੋਰ ਕੀ ਹਾਲ ਚਾਲ ਆ ਵੀਰ ਜੀ? ਠੀਕ ਠਾਕ ਹੋ ਸਾਰੇ? ਅੱਜ ਆਪਾਂ ਕਰਤਾ ਕੰਮ ਸਟਾਰਟ ਕੱਦੂ ਦਾ ਜੀ, ਮੱਕੀ ਵਾਲਾ। ਤੇ ਜਿਹੜੀ ਮੱਕੀ ਆਪਾਂ ਉਦਣ ਵੱਢੀ ਆ, ਉਹਦਾ ਕੱਦੂ ਸਟਾਰਟ ਕਰਤਾ ਆਪਾਂ ਅੱਜ। ਪਹਿਲਾਂ ਇੱਕ ਇੱਕ ਵਾਰੀ ਤਵੀਆਂ ਦੀ ਕਹਿਰ ਲਾ ਲਈ ਸੀਗੀ। ਹੁਣ ਆਪਾਂ ਕੱਦੂ ਕਰੀ ਜਾਂਦੇ ਇਹਦਾ। ਦੇਖਦੇ ਆਂ, ਜਾਂ ਤੇ ਇੱਕ ਵਾਰੀ ਕਰਕੇ ਨੱਪਾਂਗੇ ਦੋ ਕੁ ਦਿਨ ਟਾਂਡੇ ਥੱਲੇ, ਫੇਰ ਦੁਬਾਰਾ ਕਰਾਂਗੇ। ਦੇਖਦੇ ਆਂ ਹੁਣ ਕੀ ਹਿਸਾਬ ਕਿਤਾਬ ਬਣਦਾ। ਕੋਈ ਟਾਂਡਾ ਤਾਂ ਹੈਗਾ ਬਹੁਤ, ਕਿਉਂਕਿ ਅੱਗ ਨਹੀਂ ਗੀ ਲਾਈ ਆਪਾਂ ਤੇ ਟਾਂਡਾ ਬਹੁਤ ਜ਼ਿਆਦਾ। ਦੇਖਦੇ ਆਂ ਹੁਣ ਥੱਲੇ ਨੱਪ ਕੇ ਲਾਉਂਦੇ ਆਂ ਜਾਂ ਇੱਦਾਂ ਹੀ ਤਿਆਰ ਕਰ ਦਿੰਦੇ ਆਂ। ਜੇ ਇੱਦਾਂ ਹੀ ਕੀਤਾ ਫੇਰ ਤਿੰਨ ਚਾਰ ਵਾਰੀ ਵਾਹੁਣਾ ਪਊਗਾ ਇਹਨੂੰ, ਘੱਟੋ ਘੱਟ ਤਿੰਨ ਵਾਰੀ ਕੱਦੂ ਕਰਨਾ ਪਊਗਾ ਜੀ ਇੱਦਾਂ। ਇਹ ਤੇ ਇੱਕ ਵਾਰੀ ਕਰਕੇ ਛੱਡ ਦਈਏ, ਬਹਿ ਜਾਣਗੇ, ਫੇਰ ਦੇਖਦੇ ਆਂ, ਫੇਰ ਦੋ ਕੁ ਦਿਨ ਠਹਿਰ ਕੇ ਲਵਾਵਾਂਗੇ। ਬੰਦੇ ਕਾਹਲੇ ਪਏ, ਵਿਹਲੇ ਬੈਠੇ, ਕਹਿੰਦੇ ਕਰੋ ਕੱਦੂ, ਕਰੋ ਕੱਦੂ ਸਰਦਾਰ ਜੀ, ਲਾਈਏ ਝੋਨਾ। ਬੰਦੇ ਵਿਹਲੇ ਟਿਕਦੇ ਨਹੀਂ ਗੇ ਜੀ ਬਿਲਕੁਲ ਹੀ। ਆਹ ਦੇਖੋ ਕਿੱਦਾਂ ਟਾਂਡਾ ਪਿਆ, ਆਪਾਂ ਅੱਗ ਤਾਂ ਲਾਈ ਨਹੀਂ ਸੀ। ਆਹ ਦੇਖੋ ਟਾਂਡਾ ਹੀ ਟਾਂਡਾ ਪਿਆ ਜੀ। ਏਦਾਂ ਦਾ ਹੋਈ ਜਾਂਦਾ, ਦੇਖੋ ਪਿੱਛੇ ਟਾਂਡੇ ਟੂੰਡੇ ਵਾੜੀ ਦੀ ਜਾਂਦਾ ਸਾਰੇ ਥੱਲੇ। ਪਰ ਜੇ ਨੱਪਿਆ ਜਾਵੇ ਤਾਂ ਫੇਰ ਵਧੀਆ ਹੋ ਜੂ ਕੰਮ। ਟਾਂਡੇ ਨੱਪੇ ਜਾਣ ਥੱਲੇ ਇੱਕ ਵਾਰੀ। ਪੂਰਾ ਜ਼ੋਰ ਨਾਲ ਕੱਦੂ ਹੁੰਦਾ ਜੀ, ਪੂਰੇ ਜ਼ੋਰ ਨਾਲ ਟਰੈਕਟਰ ਦਾ। ਇਹ ਟਾਂਡੇ ਕਿਤੇ ਵੱਢਣੇ ਸੌਖੇ ਪਏ ਆ। ਪਰ ਇਹ ਆ ਵੀ ਵਗ ਗਿਆ ਤਾਂ ਮੁੜ ਕੇ ਖਾਦ ਹੀ ਖਾਦ ਆ ਜੀ ਝੋਨੇ ਨੂੰ, ਨਿਰੀ ਖਾਦ ਹੀ ਆ ਇਹ।
ਬਸ ਝੋਨਾ ਲਵਾਈ ਆਪਾਂ 2 ਕੁ ਦਿਨ ਤੱਕ ਕਰ ਦੇਣੀ ਆ ਬਾਈ ਜੀ ਸ਼ੁਰੂ, ਵੱਧ ਤੋਂ ਵੱਧ 2 ਦਿਨ ਆ ਬਸ। ਹੁਣ ਕਰ ਦੇਣਾ ਕੰਮ ਸ਼ੁਰੂ, ਫੇਰ ਹੀ ਕੰਮ ਸਿਰੇ ਚੜ੍ਹਨਾ ਜੀ। ਲੱਗੇ ਹੋਏ ਆ ਜੀ ਆਪਾਂ। ਬਾਹਰ ਕੀਤੀ ਆ ਜੀ ਕੰਮ। ਬਾਕੀ ਮੱਕੀ ਹਲੇ ਰਹਿੰਦੀ ਆ ਵੱਢਣ ਵਾਲੀ, 7-8 ਕਿੱਲੇ ਤੋਂ ਵੱਢਾਂਗੇ, ਉਦੋਂ ਨੂੰ ਫੇਰ ਕਰਾਵਾਂਗੇ ਵਾ। ਟਰੈਕਟਰ ਦੀ ਨਿਕਲਦੀ ਆ ਜੀ ਢਾਂ ਢਾਂ। ਹਲੇ ਟਰਬੋ ਲੱਗੀਆਂ ਪਈਆਂ, ਆਪਾਂ ਇੱਡੇ ਵੱਡੇ ਟਰੈਕਟਰ ਬਣਾਏ ਹੋਏ ਆ, ਤਾਂ ਵੀ ਪੂਰਾ ਜ਼ੋਰ ਲੱਗ ਰਿਹਾ ਟਰੈਕਟਰ ਦਾ। ਬਾਈ ਤਵੀਆਂ ਵਾਹੁਣ ਡਏ ਅੱਜ 20-20 ਦਾ ਸੈੱਟ ਪਾਇਆ ਦੋਵਾਂ ਟਰੈਕਟਰਾਂ ਮਗਰ ਬਾਈ ਜੀ ਆ। ਏਦਾਂ ਕਹਿਰ ਕਹਿਰ ਆਪਾਂ ਲਾਤੀ ਆ, ਬਸ ਕਹਿਰ ਕਹਿਰ ਹੀ ਲਾਉਣੀ ਆ। ਇੱਕ ਦੋ ਖੱਤੇ ਉਹਨਾਂ ਨੂੰ ਦੂਰ ਲਾਈ ਜਾਣੀ, ਕਹਿਰ ਕਹਿਰ ਲਾ ਕੇ ਬਸ ਏਦਾਂ ਕੱਦ ਕਰਨਾ ਹੁਣ। ਅੱਗ ਨਹੀਂ ਲਾਈ ਆਪਾਂ ਕਿਸੇ ਖੱਤੇ ਨੂੰ ਵੀ ਬਾਈ ਜੀ, ਬਸ ਏਦਾਂ ਹੀ ਕੱਦ ਕਰਨਾ ਸਿੱਧਾ ਹੀ।
ਆਹ ਚੱਲਦਾ ਪਿਆ ਵਾ ਅਰਜਨ ਆਪਣਾ। ਅਰਜਨ ਮਗਰ ਵੀ 20 ਦਾ ਸੈੱਟ ਆਪਣੇ ਵਾਲਾ, ਇਹ ਵੀ 20 ਦਾ, ਦੋਵਾਂ ਦੇ ਮਗਰਾਂ ਦੇ 20 20 ਦਾ ਸੈੱਟ ਆ ਦੋਵਾਂ ਮਗਰ। 20 20 ਦੇ ਸੈੱਟ ਆ, ਕੋਈ ਪਰਵਾਹ ਹੀ ਨਹੀਂ ਟਰੈਕਟਰਾਂ ਨੂੰ 20 ਤਵੀਆਂ ਨਾਲ, ਪਤਾ ਨਹੀਂ ਲੱਗਦਾ ਹੈਗੀਆਂ ਮਗਰ ਕਿ ਨਹੀਂ ਹੈਗੀਆਂ। ਬੁੜਕਦਾ ਹੀ ਇਹ ਟਰੈਕਟਰ, ਹੋਰ ਕੁਝ ਨਹੀਂ ਗਾ। ਟਕ ਟਕ ਮਾਰਦੇ ਤਾਂ ਨੂੰ। ਚੱਲੀ ਜਾਂਦਾ, ਦੋਵਾਂ ਨਾਲ ਕੰਮ ਬਹੁਤ ਨਿਬੜਦਾ ਬਾਈ ਤਵੀਆਂ ਦਾ। ਦੋਵੇਂ ਚੱਕ ਫੱਟੇ ਦਿੰਦੇ ਮਿੰਟੋ ਮਿੰਟੀ। ਬਸ ਹੁਣ ਝੋਨਾ ਸਟਾਰਟ ਕਰ ਦੇਣਾ ਜੀ ਆਪਾਂ। ਗੇਤੀ ਗੇਤੀ ਵੈਰਾਈਟੀ ਪਹਿਲਾਂ ਥੋੜ੍ਹੀ ਥੋੜ੍ਹੀ ਕਰਕੇ ਲਾਵਾਂਗੇ। 26 ਥੱਲੇ ਜੁਲਾਈ ਚ ਲਾਉਣਾ ਸ਼ੁਰੂ ਕਰਨਾ ਜੀ। 26 ਝੋਨਾ ਤਾਂ ਨੀਗਾ ਹਲੇ ਲਾਉਣਾ। 26 ਸਾਰਾ ਜੂਨ, ਜੂਨ 26 ਨਹੀਂ ਲਾਉਣਾ, ਜੁਲਾਈ ਚ ਸ਼ੁਰੂ ਕਰਨਾ 26। 5 ਕੁ ਜੁਲਾਈ ਤੋਂ ਸ਼ੁਰੂ ਕਰਨਾ 26 ਝੋਨਾ ਜੀ। 5 ਜੁਲਾਈ ਨੂੰ ਸ਼ੁਰੂ ਕਰਕੇ ਫਿਰ ਚੱਲੀ ਜੂਗਾ। ਕਿਲੋ ਆਪਣੇ 110 ਆਪਾਂ ਉਹ ਲਾਉਣੀ ਆ। ਆਹ ਵੀ 20 ਦਾ ਸੈੱਟ ਆ ਜੀ, ਉਹ ਵੀ 20 ਦਾ। ਏਦਾਂ ਕਹਿਰ ਕਹਿਰ ਲਾਤੀ ਆ, ਬਸ ਵੱਟਾਂ ਢੱਟ ਗਈਆਂ ਹੁਣ। ਬਸ ਹੁਣ ਕੱਦ ਟਰੈਕਟਰ ਸੌਖਾ ਵਧੀਆ ਚੱਲੀ ਜੂ ਆਰਾਮ ਨਾਲ। ਕਿਲੋ ਇੱਕ ਵਾਰੀ ਕੱਦ ਕਰਕੇ ਰੱਖਾਂਗੇ, ਸੁਕਾ ਕੇ ਮਾੜਾ ਜਿਹਾ ਹਵਾ ਲਵਾ ਕੇ ਫੇਰ ਦੁਬਾਰਾ ਕਰਾਂਗੇ ਜੀ।
ਇਹਨੂੰ ਧਵਾਉਣਾ ਘਰੋਂ।
ਡਾਲਰ।
ਇਹਨੂੰ ਪਿੱਟੀ ਤੋਂ ਧਵਾਉਣਾ।
ਓ ਡਾਲਰ, ਕਿੱਦਾਂ?
ਵਧੀਆ ਨੇ।
ਆ ਜਾ, ਆ ਜਾ। ਉਰੇ ਆ। ਓਏ, ਇੱਧਰ ਆ। ਇੱਧਰ ਆ, ਘੁੰਮਣ ਤੂੰ ਆ। ਡਾਲਰ।
ਬਾਹਰ ਰਹਿ ਗਏ 2 ਦਿਨ, ਆ ਜਾਣਾ ਕੁਮਰ ਨੇ ਵੀ।
ਆਹੋ, 2 ਦਿਨ ਰਹਿ ਗਏ। ਆਹ ਕੌਣ ਆ?
ਹੈਂ?
ਅੱਜ ਤਾਂ ਨਹੀਂ ਗਰਮੀ ਲੱਗਣੀ।
ਉਹ
ਕਟਰ ਦੀ ਬਾਈ ਜੀ ਚੈਨ ਢਿੱਲੀ ਹੋ ਗਈ, ਚੈਨ ਕੱਸ ਕੇ ਹਟੇ ਆ। ਹੁਣ ਤੇਲ ਪਾਉਂਦੇ ਗੇਅਰਾਂ 'ਚ, ਥੋੜ੍ਹਾ ਥੋੜ੍ਹਾ ਤੇਲ ਪੈਣਾ, ਤੇਲ ਪਾਉਂਦੇ ਆ।
ਲਾਈਟਾਂ ਲਿਆਂਦੀਆਂ ਨਵੀਆਂ।
ਆਹੋ, ਲਾਈਟਾਂ ਲਾਉਂਦੇ ਆ, ਆਉਂਦਾ ਕਰਨਾ। ਥੋੜ੍ਹਾ ਤੇਲ ਘਟ ਗਿਆ ਗੇਅਰਾਂ 'ਚ, ਤੇਲ ਪਾਉਂਦੇ ਆ।
ਓਏ, ਉਹੀ ਦੇ ਓਏ, ਉਹ ਖੁੱਲਿਆ ਹੋਇਆ ਓਏ।
ਚੱਲੀਏ, ਕਰੀਏ ਕੱਦ ਚੱਲ ਕੇ।
ਇੱਧਰ ਕੱਦ ਕਰਦੇ ਆ, ਕੰਬਾਈਨ ਵੀ ਚੱਲਦੀ ਅੱਜ। ਵੀਰਾ ਗਿਆ ਟਰਾਲੀ ਲੈ ਕੇ, ਟੈਂਕੀ ਭਰ ਗਈ ਆ। ਤੇ ਡੈਡੀ ਕੱਦ ਕਰਦੇ ਪਏ ਆ। ਗਾਲੀ ਦੇ ਨਾਲ ਨਟ ਢਿੱਲਾ ਹੋ ਗਿਆ ਉੱਤੇ ਵਾਲਾ। ਕੱਸਦੇ ਪਏ ਆ ਜੀ ਹੁਣ।
آرام نال کرنی، میں کہیا مر جے، نہیں تے پانی چ ہی رلنی مڑ کے۔ پانی کتھوں پے جانا؟ بھروسہ کتھوں دی پانی پے جانا؟
اوہدا سر دکھدا، اوہنوں جا کے پلا اپنی میں۔ دو گلاس پلا اوہنوں، ٹھیک آ؟ سر اوہدا نال ای ہٹاؤنا وا۔ سر اوہدا نال ای ہٹاؤنا وا پیاندے پیاندے۔ آہو۔ گولی لیا کے دتی اوہنوں ڈسپرین دی ہنے۔
مینوں چڑھاؤ مڈھی۔
بھل جاؤ، ایہہ دن کدے نہیں ہونا۔ اوئے املی۔ ایہہ کی کردا؟
توں بھاپے دا پھل لایا وا۔
اوہ دے، اوہ دے۔ او جا بھراوا، سیٹنگ ہوئی پئی آ تہاڈے تناں دی۔
سیٹنگ ہوئی کتھے ہوئی پئی آ؟
ٹکر سووی آ، ہلے اوہنے نہیں لایا۔ کہ اوہنوں پھل نہیں لبھا؟ ٹکر پھل نہیں لبھا تینوں؟ اوہ سیٹنگ والی ہو گئی سی۔
ਟਰਬੋ ਲੱਗਾ ਜੀ, ਕੰਬਾਈਨ ਤੇ ਲਾਇਆ ਹਿਸਾਬ। ਇਹਦਾ ਇੰਜਣ ਖਾਲੀ ਲੱਗਾ ਹੋਵੇ।
ਲਓ ਬਾਈ ਜੀ, ਕਿੱਲੇ ਤਿੰਨ ਆਪਣੇ ਵੱਢੇ ਗਏ ਵਾ। ਮੱਕੀ ਵੀ ਵੱਢੀ ਚੱਲੀ ਆ। ਤਿੰਨਾਂ ਕਿੱਲਿਆਂ ਨੇੜੇ ਤੇ 3 ਕਿੱਲੇ ਕੱਦ ਆਪਾਂ ਕਰਨਾ। ਤਿੰਨਾਂ ਕਿੱਲਿਆਂ ਦਾ ਆਪਾਂ ਕੰਮ ਖਿੱਚਤਾ ਵਾ। ਇਹ ਕੱਲ੍ਹ ਨੂੰ ਬੰਦੇ ਆਏ ਨੇ ਆਪਣੇ ਲਾਉਣ ਵਾਲੇ, ਕੱਲ੍ਹ ਨੂੰ ਲਵਾਈ ਸ਼ੁਰੂ ਆ ਆਪਣੀ। ਕੱਲ੍ਹ ਜਾਂ ਤਾਂ ਸਵੇਰੇ ਲਾਉਣੇ ਸ਼ੁਰੂ ਕਰਾਂਗੇ ਜਾਂ ਦੁਪਹਿਰੋਂ ਬਾਅਦ। ਇਹ ਹੁਣ ਦੇਖਦੇ ਆ ਸਵੇਰ ਦਾ ਹਿਸਾਬ ਕਿਤਾਬ ਆਪਣਾ ਕਿਹੜੇ ਹਿਸਾਬ ਨਾਲ ਸ਼ਡਿਊਲ ਸੈੱਟ ਹੁੰਦਾ ਵਾ, ਉਸ ਹਿਸਾਬ ਨਾਲ ਆਪਾਂ ਦੇਖਾਂਗੇ ਸਵੇਰੇ। ਜਾਂ ਤਾਂ ਸਵੇਰੇ ਪਹਿਲੇ ਟਾਈਮ ਪਨੀਰੀ ਪੱਟ ਕੇ ਲੱਗੂਗਾ ਜਾਂ ਲੱਗੂਗਾ ਦੁਪਹਿਰੋਂ ਬਾਅਦ। ਦੁਪਹਿਰ ਤੱਕ ਵੱਢਣਗੇ ਪਨੀਰੀ ਬੰਦੇ, ਦੁਪਹਿਰੋਂ ਬਾਅਦ ਲੱਗੂ ਝੋਨਾ। ਹੁਣ ਦੇਖਦੇ ਆ ਕਿਹੜੇ ਹਿਸਾਬ ਨਾਲ ਆਉਂਦਾ ਸੈਟਿੰਗ ਅਪ। ਕੱਦ ਆਪਾਂ ਤਿਆਰ ਕਰਤਾ, ਦੇਖੋ ਇੱਕ ਖੱਤਾ ਵਾ 1.5 1.75 ਕਿੱਲਿਆਂ ਦਾ ਤੇ ਇੰਨਾ ਹੀ ਉਧਰਲੇ ਬੰਨੇ ਆ। ਦੇਖ ਲਓ ਬਾਈ ਜੀ ਕਿੰਨੇ ਕੁ ਡੰਡੇ ਦੇਖਦੇ ਆ, ਦੇਖ ਲਓ। ਅਸੀਂ ਕੋਈ ਅੱਗ ਉੱਗ ਨਹੀਂ ਲਾਈ, ਦੇਖ ਲਓ ਆ। ਸਾਡੇ ਮਾੜੇ ਮੋਟੇ ਤੈਰਦੇ ਆ, ਇੱਕ ਵਾਰੀ ਪਾਣੀ ਬਹਿ ਗਿਆ, ਇਹ ਵੀ ਬਹਿ ਜਾਣੇ, ਇਹ ਵੀ ਨਹੀਂ ਉੱਠਣੇ ਮੁੜ ਕੇ। ਪਤਾ ਨਹੀਂ ਲੱਗਣਾ ਵੀ ਇਹ ਮੱਕੀ ਵਾਲਾ ਖੱਤਾ ਕਿ ਕਿਹੜਾ ਖੱਤਾ। ਡੰਡੇ ਪੂਰੇ ਬਹਿ ਜਾਂਦੇ ਬਾਈ ਜੀ, ਡੰਡੇ ਡੁੰਡੇ ਨਹੀਂ ਤਾਂ ਉੱਠਦੇ, ਭੋਰਾ ਵੀ ਨਹੀਂ ਉੱਠਦੇ। ਬਸ ਬਾਈ ਜੀ ਇਹ ਗੱਲ ਹੈਗੀ ਆ ਵੀ ਟਰੈਕਟਰ ਦਾ ਜ਼ੋਰ ਬਹੁਤ ਲੱਗਦਾ, ਇਹ 'ਚ ਕੋਈ ਸ਼ੱਕ ਨਹੀਂ। ਟਰੈਕਟਰ ਦਾ ਜ਼ੋਰ ਲੱਗਦਾ, ਡੰਡੇ ਫੇਰ ਥੱਲੇ ਵੜਦੇ। ਜੇ ਇਹ ਤੋਂ ਉੱਪਰ ਉੱਪਰ ਪਾਣੀ 'ਚ ਫੇਰੀ ਜਾਣੇ ਰੂਟਾਵੇਟਰ, ਫੇਰ ਉਹਨੇ ਕੀ ਕਰਨਾ? ਫੇਰ ਉਹਨੇ ਕੁਛ ਨਹੀਂ ਕਰਨਾ, ਕਿਉਂਕਿ ਰੂਟਾਵੇਟਰ ਥੋੜ੍ਹਾ ਜਿਹਾ ਡੂੰਘਾ ਲਾਉਣਾ ਪੈਂਦਾ ਥੱਲੇ ਮਿੱਟੀ 'ਚ। ਉਹਨਾਂ ਦੇਖੋ ਇਹਨੂੰ ਕਹਿਰ ਕਹਿਰ ਲਾਈ ਆ ਬਾਈ ਹਲੇ ਇਹਨੂੰ, ਬਾਕੀ ਹੁਣ ਸਵੇਰੇ ਵਾਹਾਂਗੇ। ਕਹਿਰ ਕਹਿਰ ਇਹਨੂੰ ਸਵੇਰੇ ਲਾ ਦੇਣੀ ਆਪਾਂ ਲਾਉਣ ਤੋਂ ਪਹਿਲੋਂ। ਇਹ ਹੁਣ ਰਾਤ ਰਾਤ ਹੀ ਜੰਮ ਜਾਣੇ ਡੰਡੇ, ਬਸ ਸਵੇਰੇ ਇੱਕ ਇੱਕ ਵਾਰੀ ਹੋਰ ਵਾਹ ਕੇ ਚੱਲ ਕੰਮ ਖਿੱਚ ਦਾਂਗੇ ਜੀ।
ਬਸ ਬਸ ਥੱਲੇ ਥੱਲੇ ਆ, ਨਾਲ ਨਾਲ ਮਾੜਾ ਮਾੜਾ ਖਿੱਚ ਦੋ ਨਾਲ ਨਾਲੋਂ। ਵਾੜ ਦੇ ਵਿੱਚ ਨਾਲੇ ਸੈੱਟ ਹੋ ਜਾਊਗਾ।
चलो भोसड़ी वाले, सब खा गया, बंदे ज्यादा हो गया।
ਹੋਰ ਲਿਆਂਦਾ ਪਿਆ ਘਰੇ, ਘਰੇ ਲਿਆਂਦੇ ਪਏ ਹੋਰ।
ਹਲੋ।
ਤੁਹਾਡਾ ਡੱਬਾ ਹੈਗਾ ਹੋਰ ਇੱਕ।
ਉਹ ਦੇ ਦੇ ਸਾਰੇ, ਉਹ ਚਾਰ ਪੰਜ ਇਹਨਾਂ ਨੂੰ ਦੇ ਦੇ।
ਇਹਨਾਂ ਨੂੰ ਆਹ ਭੰਗ ਜੀ ਸਿੱਟ ਦੇ ਜੀ ਬਾਹਰ, ਉਹ ਡੰਡਾ ਬਾਹਰ ਕੱਢ ਦੇ ਦਵਾਂ।
ਆਪਣੇ ਨੂੰ ਦੇ ਆ ਟੱਕਰ ਕੇ। ਆਹ ਵੱਢ ਕੇ ਇਹਨੂੰ ਕੱਢੋਗਾ ਹੋਰ ਇਹਨੂੰ।
ਅਜੀ ਦੋ ਵਾਲਾ ਉਹ ਨਹੀਂ, ਬਾਹਲਾ ਨਹੀਂ ਵੱਢਣਾ, ਇਹ ਤੇ ਮੋਟਰ ਵਾਲੀਆਂ ਕਰਨਾ, ਫੇਰ ਟਿੱਪਰ ਕਰਨਾ ਪੈਂਦਾ।
ਉਹ ਥੋੜਾ ਜਿਹਾ ਵੱਢਣ ਇਹਨੂੰ।
ਚਾਰ ਦਾਣੇ ਤਾਂ ਨਾ ਹੋਣਗੇ ਫੇਰ ਕੀ ਆ। ਨਹੀਂ ਨਹੀਂ, ਸਹੀ ਆ।
ਥੋੜਾ ਜਿਹਾ ਵੱਢ ਦੋ।
ਉਹ ਨਹੀਂ, ਸਿੱਧਾ ਕਰਨ ਦੇ ਇਦਾਂ ਸਿੱਧਾ ਹੀ ਸਹੀ ਨਾ, ਵੱਢ ਵੱਢ ਕਿੱਥੇ ਚੜਾਈ ਜਾਣਾ ਇਹਨੂੰ ਉੱਪਰ। ਆਹ ਤੇ ਸਹੀ ਹੋ ਗਿਆ ਬੰਨਾ ਸਾਰਾ, ਐਨ ਵਧੀਆ ਹੋ ਗਿਆ ਬੰਨਾ।
ਬਹੁਤ ਚੰਗੇ।
ਇੱਥੇ ਆ ਡੰਡੇ ਆ ਵੀ, ਡੰਡੇ ਡੰਡੇ ਵਿੱਚ ਖਿਲਾਰ ਦੋ ਬਸ।
ਮੈਂ ਕਿਹਾ ਬਣੀ ਨਹੀਂ।
ਨਹੀਂ, ਪਰ ਘਰੇ ਪਿਆ ਡੱਬਾ ਅੱਧਾ ਹੋਰ।
ਚਲੋ ਆ ਗਿਆ ਉੱਥੇ ਸਾਰਾ।
ਘਾਟਾ ਤੇ ਲਿਆ ਦੇ ਹੋਰ ਉਹਨਾਂ ਨੂੰ।
ਹੁਣ ਦੇ ਦਾਂ ਕਿ ਸਾਰਿਆਂ ਨੂੰ ਉਹ ਦੇਣਾ ਕਦੇ ਉਹ ਦੇ ਦਈਏ।
ਦੇ ਦੇ ਹੋਰ, ਲਿਆਂਦਾ ਪਿਆ ਵੰਡਣ ਦੇ ਨਾਲ ਆਪਾਂ ਰੱਖ ਕਰਨਾ। ਘਰੇ ਪੁੱਛ ਲਾ ਜੇ ਚਾਹੀਦਾ ਇੱਕ ਦੋ ਘਰੇ ਦੇ ਕੇ ਤੇ ਬਾਕੀ ਵੰਡ ਦੋ। ਉਦੋਂ ਤਾਂ ਘਰੇ ਦੇ ਕੇ।
ਆ ਆ ਹੋਰ ਇਹਨੂੰ ਹੋਰ ਵੱਢ ਕਾਕਾ, ਆਹ ਤੇ ਵੱਢ ਇਹਨੂੰ ਹੋਰ।
ਉੱਚਾ ਹੈ ਨਾ ਸਾਰਾ ਖੱਤਾ, ਮਿੱਠੂ ਵਿੱਚ ਨਹੀਂ ਜਾਣਾ, ਰੁਕ ਜਾ।
ਉਹ ਪਰੇ ਮਾਰ ਕੇ ਜੋਰ ਨਾ ਮਾਰ, ਜੋਰ ਨਾ ਗਾਂ ਨੂੰ।
ਹਾਂ, ਉੱਚਾ ਹੈ ਨਾ ਸਾਰਾ, ਦੇ ਲਾ ਇੱਥੇ ਪਾਣੀ ਖੜਾ ਨਹੀਂ ਰਹਿਣਾ।
ਮਾਰ ਜੋਰ ਜਾ ਕੇ।
ਇਹ ਅੱਗੇ ਦੀ ਵੱਟ ਚੌੜੀ ਹੋਈ ਵੀ ਤੇ ਬਹੁਤ।
ਇਹ ਪਹਿਲੋਂ ਦੀ ਆ ਇਦਾਂ ਹੀ, ਉਹ ਆਪਾਂ ਤਾਂ ਕੀਤੀ ਨਹੀਂ ਨਾ ਗੱਲ ਪੂਰੀ। ਕਰਦੇ ਮੁੜ ਕੇ ਇਦਾਂ ਰਹਿਣੀ, ਚੱਕ ਕੇ ਕੋਈ ਬਾਹਰ ਮਾਰ। ਆ ਬਣੇ ਹੋ ਗਿਆ। ਹਾਂ,
ਉਹ ਬੰਨਾ ਜਿਹੜੀ ਸੀ ਉਹਦਾ ਮਾਰਤਾ ਉਧਰ ਵੀ ਇਹਨਾਂ ਨੇ ਗਈ। ਆਹ ਖਿਲਾਰ ਦੋ ਪਰੇ ਜੀਤ, ਪਰੇ ਸਿੱਟ ਪਰੇ, ਉਹ ਨੀਵੇਂ ਥਾਂ 'ਚ।
ਉਹਨੂੰ ਲਾ ਲਾ ਮਿੱਟੀ ਮਾੜੀ ਮਾੜੀ।
ਜ਼ਿਆਦਾ ਲਾਉਣਾ ਪੈਣਾ, ਮਾੜਾ ਮਾੜਾ ਕਿੱਥੇ ਲਾਉਣਾ ਪੈਣਾ।
ਥੱਲੇ ਥੱਲੇ ਕਰਨ ਦੇ ਪਹਿਲੋਂ ਦੇਖਦੇ ਆ, ਬਾਅਦ ਚ ਤਾਂ ਚੜਾਉਂਦੇ ਆ।
ਕੱਢ ਕੇ ਬਾਹਰ ਮਾਰੋ ਚੱਕ ਕੇ। ਇਹ ਜਿਹੜੇ ਮਾਰਦੇ ਆ ਉਹਨਾਂ ਕੰਬਾਈਨ ਕੋ ਗਿਆ ਹੀ ਹੋਣਾ ਪਹਿਲੋਂ।
ਪੱਟੀ ਜਾਂਦਾ ਵਾ, ਹੋਰ ਪੱਟਣੀ ਹਲੇ।
ਪੱਟੀ ਜਾਂਦੇ। ਮੈਂ ਕਿਹਾ ਉਹ ਲਾਓ, ਲਾਉਣ ਲੱਗੋ ਨਾ ਟਰਾ ਤੇ ਲਾਓ।
ਲਾਉਣਗੇ ਸਵੇਰੇ ਹੀ ਤੇ ਲਿਆਉਣ ਲਾਉਣੀ, ਚਾਰ ਗੁੱਟੀਆਂ ਲਿਆਉਣ ਲਾਉਣਾ ਤਾਂ।
ਕਹਿੰਦੇ 6 ਵਜੇ ਕਹਿੰਦੇ ਲਿਆਓ ਸਾਨੂੰ। ਕਹਿੰਦੇ ਇੱਕ ਦਿਨ ਹੀ, ਇੱਕ ਡੇਢ ਦਿਨ ਮਟਰ ਤੇ ਲੱਗਣਾ ਵਾ, ਮੁੜ ਕੇ ਆਪਣੇ ਲਾਈ ਜਾਣਾ ਕਹਿੰਦੇ।
ਆ ਲਾਈ ਚਲੋਗਾ, ਅਸੀਂ ਤਾਂ ਕੱਦ ਕਰੀ ਜਾਣਾ ਰੋਜ਼।
ਕਹਿੰਦਾ ਟੈਨਸ਼ਨ ਨਹੀਂ ਤੁਹਾਨੂੰ, ਕਹਿੰਦਾ ਭਾਜੀ ਅਸੀਂ ਲਾ ਦੇਣਾ ਸਾਰਾ ਹੀ। ਕਿਸੇ ਨੂੰ ਨਾ ਕਹੋ ਕਹਿੰਦੇ।
ਅਸੀਂ ਕਿਹਨੂੰ ਕਹਿਣਾ ਹੁਣ, ਤੁਸੀਂ ਲੱਗ ਗਏ ਬਸ ਕ।
ਹਾਂ, ਮੈਂ ਕਿਹਾ ਅਸੀਂ ਕਿਹਨੂੰ ਕਹਿਣਾ।
ਅਸੀਂ ਤਾਂ ਲਾਉਣਾ ਹੀ ਆ, ਲਾਈ ਚੱਲੋਗਾ ਤੁਸੀਂ।
ਕਹਿੰਦਾ ਹਫ਼ਤੇ 10 ਦਿਨ ਚ ਆਪਾਂ ਝੋਨਾ ਲਾ ਦੇਣਾ ਕਹਿੰਦਾ, ਤੇ ਕਿੰਨਾ ਟਾਈਮ ਲਾਉਣਾ।
ਬਸ ਠੀਕ ਆ, ਅਸੀਂ ਕੱਦ ਕਰੀ ਜਾਣਾ ਗਾ, ਤੁਸੀਂ ਲਾਈ ਚੱਲੋ। ਹੋਰ ਬੰਦੇ ਪਨੀਰੀ ਪੱਟਣ ਦੇ ਆ ਜੀ, ਉਹ ਲੱਗੇ ਪਏ।